ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਮੈਂ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਖੜੀ ਹਾਂ। ਤੁਸੀਂ ਇੱਥੇ ਆ ਪੀਣ ਵਾਲੀ ਪਾਣੀ ਦੀਆਂ ਟੰਕੀਆਂ ਤੇ ਸਫਾਈ ਦੇਖ ਸਕਦੇ ਹੋ। ਇਹ ਅੱਜ ਦੀ ਸਰਕਾਰ ਦੀ ਸਿੱਖਿਆ ਕ੍ਰਾਂਤੀ ਹੈ। ਸਰਕਾਰ ਦਾ ਐਡਾ ਬੇੜਾ ਗਰਕ ਹੈ, ਜੇ ਜਵਾਕਾਂ ਨੂੰ ਚੰਗਾ ਪਾਣੀ ਨਹੀਂ ਦੇ ਸਕਦੇ ਤਾਂ ਇਹ ਚੰਗੀਆਂ ਪੜ੍ਹਾਈਆਂ ਕਿੱਥੋਂ ਦੇਣਗੇ? ਮੈਂ ਅਪੀਲ ਕਰਦੀ ਹਾਂ ਮੌਜੂਦਾ ਐਮਐਲਏ, ਮਿਊਨਿਸਪਲ ਕਾਰਪੋਰੇਸ਼ਨ ਵੀ ਤੁਸੀਂ ਮਾਲਵੇ ਦਾ ਦੂਜਾ ਸਭ ਤੋਂ ਵੱਡਾ ਕਾਲਜ ਹੈ ਸਰਕਾਰੀ ਰਜਿੰਦਰਾ ਕਾਲਜ, ਇਸ ਕਾਲਜ ਦਾ ਤੁਸੀਂ ਜਲੂਸ ਕੱਢ ਰੱਖਿਆ ਹੈ। ਤੁਸੀਂ ਕ- ਆਪਦੀਆਂ ਤਾਨਾਸ਼ਾਹੀਆਂ ਤੋਂ ਦੂਰ ਹੋ ਕੇ ਇਸ ਕਾਲਜ ਵਿਜ਼ਿਟ ਕਰੋ। ਆ ਹਾਲ ਦਿਖਾਓ ਇਹਨਾਂ ਨੂੰ, ਇਹ ਪਾਣੀ ਸਟੂਡੈਂਟਸ ਪੀਂਦੇ ਆ, ਦਿਖਾਓ ਇੱਧਰ। ਇਹ ਸਾਰੀ ਟੰਕੀਆਂ ਦਾ ਪਾਣੀ ਅਸੀਂ ਇੱਥੇ ਪੀਣਾ ਹੁੰਦਾ ਹੈ। ਤੁਸੀਂ ਇੱਕ ਦਿਨ ਆਓ ਤੇ ਇੱਥੇ ਆ ਕੇ ਐਮਐਲਏ ਸਾਹਿਬ ਟੰਕੀਆਂ ਦਾ ਪਾਣੀ ਪੀਓ, ਤੁਹਾਨੂੰ ਸਿੱਖਿਆ ਕ੍ਰਾਂਤੀ ਦਿਖਾਈਏ ਅਸੀਂ। ਜਲੂਸ ਕੱਢ ਰੱਖਿਆ ਤੁਸੀਂ ਸਿੱਖਿਆ ਸੰਸਥਾਵਾਂ ਦਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਖੜੇ ਹਾਂ ਬਠਿੰਡਾ ਦੇ ਸਰਕਾਰੀ ਰਜਿੰਦਰਾ ਕਾਲਜ ਦੇ ਸਾਹਮਣੇ। ਇੱਥੋਂ ਦੇ ਇੱਕ ਵਿਦਿਆਰਥੀ ਵੱਲੋਂ ਵੀਡੀਓ ਵਾਇਰਲ ਕੀਤੀ ਗਈ ਆ ਅਤੇ ਸਰਕਾਰ ਅਤੇ ਕਾਲਜ ਮੈਨੇਜਮੈਂਟ ਤੇ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਅਗਰ ਸੇ ਸਰਕਾਰ ਅ- ਅਦਾਰਿਆਂ ਦੇ ਵਿੱਚ ਸਾਫ਼ ਪਾਣੀ ਜਾਂ ਚੰਗਾ ਪਾਣੀ ਨਹੀਂ ਦੇ ਸਕਦੀ ਤਾਂ ਉਹ ਚੰਗੀ ਪੜ੍ਹਾਈ ਕਿੱਥੋਂ ਦੇਵੇਗੀ? ਉਹਨਾਂ ਨੇ ਸਵਾਲ ਚੁੱਕੇ ਨੇ ਵੀ ਜਿਹੜਾ ਆਰਓ ਆ ਉਹ ਖਰਾਬ ਆ ਜਾਂ ਆਰਓ ਜਿਹੜਾ ਪਾਣੀ ਉਹ ਸਾਫ਼ ਨਹੀਂ, ਜਿਸ ਨੂੰ ਲੈ ਕੇ ਰਜਿੰਦਰਾ ਕਾਲਜ ਦੇ ਇੱਕ ਵਿਦਿਆਰਥੀ ਵੱਲੋਂ, ਲੜਕੀ ਵੱਲੋਂ ਸਵਾਲ ਚੁੱਕੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਸਰਕਾਰ ਇਹਨਾਂ ਵੱਲ ਧਿਆਨ ਦੇਣੀ ਚਾਹੀਦੀ ਆ। ਅ, ਇਸ ਨੂੰ ਲੈ ਕੇ ਕਾਲਜ ਦੀ ਮੈਨੇਜਮੈਂਟ ਆ, ਵਾਈਸ ਪ੍ਰਿੰਸੀਪਲ ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜਾ ਆਰਓ ਆ ਉਹ ਖਰਾਬ ਸੀਗਾ ਇੱਕ, ਪਰ ਆਲਰੇਡੀ ਕਾਲਜ ਦੇ ਵਿੱਚ ਤਿੰਨ ਆਰਓ ਲੱਗੇ ਹੋਏ ਆ, ਦੋ ਚੱਲ ਰਹੇ ਸੀ, ਇੱਕ ਆਰਓ ਖਰਾਬ ਹੋਇਆ ਸੀ, ਉਸ ਨੂੰ ਠੀਕ ਕਰਵਾ ਲਿਆ ਗਿਆ। ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਉਸ ਲੜਕੀ ਵੱਲੋਂ ਮੈਨੇਜਮੈਂਟ ਨਾਲ ਜਾਂ ਪ੍ਰਿੰਸੀਪਲ ਨਾਲ ਕਿਸੇ ਨੂੰ ਕੋਈ ਗੱਲਬਾਤ ਨਹੀਂ ਕੀਤੀ, ਨਾ ਹੀ ਕੋਈ ਜਾਣਕਾਰੀ ਦਿੱਤੀ ਗਈ ਹੈ ਤੇ ਉਸ ਨੂੰ ਪਹਿਲਾਂ ਪ੍ਰਿੰਸੀਪਲ ਜਾਂ ਮੈਨੇਜਮੈਂਟ ਨਾਲ ਗੱਲਬਾਤ ਕਰਨੀ ਚਾਹੀਦੀ ਸੀ, ਤਾਂ ਹੀ ਉਹਨੂੰ ਆਪਾਂ ਠੀਕ ਸਮਝਦੇ। ਅਗਰ ਉਸ ਤੋਂ ਨਾ ਕੋਈ ਠੀਕ ਹੁੰਦਾ ਤਾਂ ਉਹ ਜ਼ਰੂਰ ਉਸ ਤੇ ਸਵਾਲ ਚੁੱਕਦੇ। ਸੋ ਬਠਿੰਡਾ ਦੇ ਸਰਕਾਰੀ ਰਜਿੰਦਰਾ ਕਾਲਜ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ ਉੱਥੋਂ ਦੀ ਇੱਕ ਵਿਦਿਆਰਥਣ ਵੱਲੋਂ, ਉਸ ਨੂੰ ਲੈ ਕੇ ਸਵਾਲ ਚੁੱਕੇ। ਉਸਨੇ ਸਵਾਲ ਕਾਲਜ ਮੈਨੇਜਮੈਂਟ ਤੇ ਵੀ ਚੁੱਕੇ ਆ ਤੇ ਸਰਕਾਰ ਤੇ ਵੀ ਚੁੱਕੇ ਆ ਵੀ ਜੇ ਸਰਕਾਰ ਅਦਾਰਿਆਂ ਵਿੱਚ ਸਾਫ਼ ਪਾਣੀ ਨਹੀਂ ਵਿਦਿਆਰਥੀਆਂ ਨੂੰ ਦੇ ਸਕਦੀ ਤਾਂ ਉਹ ਪੜ੍ਹਾਈ ਕਿੱਥੋਂ ਵਧੀਆ ਦੇਵੇਗੀ? ਵਾਈਸ ਪ੍ਰਿੰਸੀਪਲ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਹਾਂਜੀ, ਕੀ ਨਾਮ ਹੈ ਤੇ ਕਾਲਜ ਕੀ ਪੋਸਟ ਹੈ ਤੁਹਾਡੀ?
ਹਾਂਜੀ, ਮੈਂ ਮੇਰਾ ਨਾਮ ਪ੍ਰੋਫੈਸਰ ਗੁਰਜੀਤ ਕੌਰ ਹੈ, ਐਸੋਸੀਏਟ ਪ੍ਰੋਫੈਸਰ ਹਾਂ ਮੈਂ ਰਜਿੰਦਰਾ ਕਾਲਜ ਦੇ ਵਿੱਚ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਕਾਲਜ ਦੀ, ਉਹ ਅਹ, ਕੌਣ ਆ ਵਿਦਿਆਰਥੀ ਤੇ ਕਹਿ ਰਹੇ ਪਾਣੀ ਨੂੰ ਦੋਸ਼ ਲਾ ਰਹੇ ਵੀ ਪਾਣੀ ਜਿਹੜਾ ਠੀਕ ਨਹੀਂ?
ਹਾਂਜੀ, ਉਹ ਸਾਡੇ ਕਾਲਜ ਦੀ ਵਿਦਿਆਰਥਣ ਹੈਗੀ ਹੈ ਪਾਇਲ। ਉਹਨਾਂ ਨੇ ਇੱਕ ਦਿਨ ਵੀਡੀਓ ਵੀਡੀਓ ਪਾਤੀ ਹੋਈ ਹੈ, ਪਰ ਇਹੋ ਜਿਹੀ ਕਾਲਜ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਕਾਲਜ ਦੇ ਵਿੱਚ ਤਿੰਨ ਆਰਓ ਚੱਲ ਰਹੇ ਨੇ, ਬੜੀ ਕਪੈਸਿਟੀ ਵਾਲੇ ਆਰਓ ਚੱਲ ਰਹੇ ਨੇ। ਸਾਰਾ ਸਟਾਫ, ਸਾਰੇ ਸਟੂਡੈਂਟਸ ਉਹਦੇ ਵਿੱਚੋਂ ਹੀ ਸ- ਸਾਰੇ ਪਾਣੀ ਪੀਂਦੇ ਨੇ। ਪਾਣੀ ਸਾਰੇ ਕਾਲਜ ਨੂੰ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਫਾਈ ਕਰਵਾਈ ਜਾਂਦੀ ਹੈ, ਮੁਰੰਮਤ ਵੀ ਕਰਵਾਈ ਜਾਂਦੀ ਹੈ।
ਇੱਕ ਦਿਨ ਅਚਾਨਕ ਹੀ ਸੈਸ਼ਨ ਦੇ ਸ਼ੁਰੂ ਵਿੱਚ ਇੱਕ ਆਰ ਓ ਦੀ ਮੋਟਰ ਸੜ ਗਈ, ਉਹਨੂੰ ਅਚਾਨਕ ਰਿਪੇਅਰ ਕਰਾਉਣਾ ਪੈ ਗਿਆ, ਤਾਂ ਉਸ ਕਰਕੇ ਉਹ ਥੋੜ੍ਹਾ ਜਿਹਾ ਅ, ਸੀਗਾ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਰੇ ਆਰ ਓ ਸਿਸਟਮ ਜਿਹੜੇ ਹੈਗੇ ਠੀਕ ਚੱਲ ਰਹੇ ਨੇ ਹੁਣ। ਕਿਸੇ ਵਿਦਿਆਰਥੀ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਕਾਲਜ ਦੇ ਵਿੱਚ ਇੱਦਾਂ ਦੀ। ਹਾਂਜੀ।
ਕੀ ਕਾਰਨ ਸਮਝਦੇ ਹੋ ਫਿਰ ਉਸ ਵਿਦਿਆਰਥੀ ਨੂੰ ਵੀਡੀਓ ਵਾਇਰਲ ਕਰਨੀ ਪਈ, ਕੀ ਕਾਰਨ ਮੰਨਦੇ ਹੋ ਇਹਦੇ ਵਿੱਚ?
ਦੇਖੋ ਜੀ, ਹੁਣ ਵਿਦਿਆਰਥੀ ਨੇ ਉਹ ਉਸ ਦਿਨ ਉਹ ਜਦੋਂ ਰਿਪੇਅਰ ਕਰਾਈ, ਉਸ ਤੋਂ ਬਾਅਦ ਉਸ ਵਿਦਿਆਰਥੀ ਨੇ ਉਸ ਕਮਰੇ ਨੂੰ ਦੇਖ ਲਿਆ ਹੋਣਾ, ਤਾਂ ਉਹਦੇ ਵਿੱਚ ਸੀਮੈਂਟ ਵਗੈਰਾ ਜੋ ਵੀ ਰਿਪੇਅਰ ਕਰਾਈ ਹੋਈ ਸੀ ਉਹ ਪਿਆ ਹੋਇਆ ਸੀ, ਤਾਂ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਵੀਡੀਓ ਵਾਇਰਲ ਕਰਤੀ। ਅਦਰਵਾਈਜ਼ ਕਾਲਜ ਦੇ ਵਿੱਚ ਬਹੁਤ ਸਫਾਈ ਹੁੰਦੀ ਹੈ, ਪੂਰੀ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ ਔਰ ਪੂਰਾ ਸਟਾਫ, ਵਿਦਿਆਰਥੀ ਸਾਰੇ ਉੱਥੋਂ ਹੀ ਪਾਣੀ ਪੀਂਦੇ ਹੈ।
ਉਹਨਾਂ ਨੇ ਮੈਨੇਜਮੈਂਟ ਨੂੰ ਕੋਈ ਸ਼ਿਕਾਇਤ ਕੀਤੀ ਜਾਂ ਪ੍ਰਿੰਸੀਪਲ ਕੋਲ ਉਸ ਵਿਦਿਆਰਥੀ ਨੇ ਪਹੁੰਚ ਕੀਤੀ ਵੀ ਇਸ?
ਨਹੀਂ ਨਹੀਂ, ਉਹਨਾਂ ਨੇ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਸਾਡੇ ਕੋਲ ਕੁਝ ਪਹੁੰਚ ਨਹੀਂ ਕੀਤੀ ਵੀ ਕਿ ਪਾਣੀ ਨਹੀਂ ਮਿਲ ਰਿਹਾ ਵਿਦਿਆਰਥੀਆਂ ਨੂੰ ਜਾਂ ਸਫਾਈ ਨਹੀਂ ਹੈਗੀ, ਤਾਂ ਇੱਦਾਂ ਦੀ ਕੋਈ ਸ਼ਿਕਾਇਤ ਨਹੀਂ ਸੀਗੀ।
ਕਿ ਕਿੰਨੇ ਆਰਓ ਲੱਗੇ ਨੇਗੇ ਇਸ ਤੋਂ ਇਲਾਵਾ ਜਿਹੜੇ ਕਿ ਵੀਡੀਓ ਵਾਇਰਲ?
ਸਾਡੇ ਤਿੰਨ ਆਰ ਓ ਲੱਗੇ ਹੋਏ ਨੇ, ਤਿੰਨਾਂ ਦੀ ਕਪੈਸਿਟੀ ਬਹੁਤ ਹੈ। ਸਾਰਾ ਸਟਾਫ, ਸਾਰੇ ਵਿਦਿਆਰਥੀ, ਕਦੇ ਕੋਈ ਸ਼ਿਕਾਇਤ ਨਹੀਂ ਆਈ ਔਰ ਸਾਫ਼ ਪਾਣੀ ਮਿਲਦਾ ਸਾਰੇ ਸਟੂਡੈਂਟਸ ਨੂੰ।
ਜਿੱਥੋਂ ਵੀਡੀਓ ਵਾਇਰਲ ਕੀਤੀ ਹੈ, ਉਹ ਪਾਣੀ ਸਾਫ਼ ਹੈਗਾ ਜਿਹੜਾ?
ਹਾਂਜੀ ਹਾਂਜੀ, ਪੂਰਾ ਸਾਫ਼ ਹੈ ਪਾਣੀ।
ਉਹ ਕਰਵਾ ਲਈ ਹੁਣ ਮੋਟਰ?
ਹਾਂਜੀ ਹਾਂਜੀ, ਉਹ ਮੁਰੰਮਤ ਕਰਵਾਉਂਦੇ ਨਾ ਅਸੀਂ ਸੈਸ਼ਨ ਤੋਂ ਪਹਿਲਾਂ ਕਿ ਵਿਦਿਆਰਥੀਆਂ ਨੇ ਕਲਾਸਿਸ ਲਗਾਉਣੀਆਂ ਹੁੰਦੀਆਂ ਨੇ, ਤਾਂ ਗਰਮੀ ਵੀ ਬੜੀ ਪੈ ਰਹੀ ਹੈ, ਕੋਈ ਪ੍ਰੋਬਲਮ ਨਾ ਆਏ ਵਿਦਿਆਰਥੀਆਂ ਨੂੰ, ਤਾਂ ਉਹ ਅ, ਮੈਂ ਕਾਲਜ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਰਾ ਕੁਝ ਸਹੀ ਹੋਏ, ਸਾਰੀਆਂ ਮੋਟਰ ਵਗੈਰਾ ਸਭ ਕੁਝ, ਤਾਂ ਉਹ ਐਸੀ ਕੋਈ ਗੱਲ ਨਹੀਂ ਹੈ ਕਾਲਜ ਦੇ ਵਿੱਚ।
ਕੀ ਲੱਗ ਦੇਖਣਾ ਚਾਹੀਦਾ ਹੈਗਾ ਵੀ ਉਸ ਤੋਂ ਬਾਅਦ ਵੀਡੀਓ ਵਾਇਰਲ ਕਰਨੀ ਚਾਹੀਦੀ ਸੀ ਲੜਕੀ ਨੂੰ?
ਇਹ ਤਾਂ ਹੁਣ ਜੀ ਸਟੂਡੈਂਟ ਜਿਹੜਾ ਹੈਗਾ ਉਹਨੂੰ ਅ, ਪ- ਪਹਿਲਾਂ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ, ਪਰ ਮੈਨੇਜਮੈਂਟ ਜਿਹੜੀ ਹੈਗੀ ਆ ਉਹ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਾਰੀ ਚੀਜ਼ਾਂ ਦਾ ਖਿਆਲ ਰੱਖਦੀ ਹੈ।
ਕਾਲਜ ਕਿਹੜਾ ਜੀ?
ਸਰਕਾਰੀ ਰਜਿੰਦਰਾ ਕਾਲਜ।